ਸਤਿ ਸ੍ਰੀ ਅਕਾਲ ਪੰਜਾਬੀਓ, ਤੁਸੀਂ ਜੁੜੇ ਹੋ Punjab Ekta News ਨਾਲ। ਪੰਜਾਬ ਦੀ ਵੱਡੀ ਖਬਰ, ਰਾਜਵੀਰ ਜਵੰਦਾ ਦੀ ਸਿਹਤ ਨੂੰ ਲੈ ਕੇ ਵੱਡੀ ਖਬਰ ਕਿੰਨਾ ਕੁ ਸੱਚ ਹੈ, ਜਾਣਦੇ ਹਾਂ ਅੱਜ ਦੀ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਜੇ ਮੇਰੇ ਚੈਨਲ ਤੇ ਨਵੇਂ ਜੁੜੇ ਹੋ, ਚੈਨਲ ਨੂੰ ਸਬਸਕ੍ਰਾਈਬ, ਕਮੈਂਟ, ਲਾਈਕ ਜ਼ਰੂਰ ਕਰੋ। ਵੀਡੀਓ ਸ਼ੁਰੂ ਕਰਦੇ ਹਾਂ ਜੀ।
ਰਾਜਵੀਰ ਜਵੰਦਾ ਦੀ ਸਿਹਤ ਹੁਣ ਕਿਵੇਂ ਆ? ਡਾਕਟਰ ਕੀ ਕਹਿੰਦੇ ਆ? ਬਚ ਜਾਊ? ਜ਼ਿੰਦਗੀ ਨੂੰ ਖਤਰਾ ਹੈ ਕਿ ਨਹੀਂ? ਖਤਰਾ ਘਟਿਆ ਕਿ ਨਹੀਂ? ਡਾਕਟਰ ਕੀ ਕਹਿੰਦੇ ਆ ਵੀ ਕਿੰਨੀ ਕੁ ਦੇਰ ਤੱਕ ਹੋਸ਼ ਆ ਜਾਊ? ਕੀ ਸੱਚੀ ਮੁੱਚੀ ਵੈਂਟੀਲੇਟਰ ਸਪੋਰਟ ਹਟਾ ਦਿੱਤੀ ਗਈ ਹੈ, ਜਾਂ ਕੀ ਜਿਹੜੀਆਂ ਚਾਰ ਮਸ਼ੀਨਾਂ ਸੀ ਉਹਨਾਂ ਦੇ ਵਿੱਚੋਂ ਸੱਚੀ ਮੁੱਚੀ ਤਿੰਨ ਬੰਦ ਕਰਤੀਆਂ, ਉਹ ਹੁਣ ਆਪ ਮੁਹਾਰੇ ਸਾਹ ਲੈ ਰਿਹਾ? ਕੀ ਉਹਦੀ ਅੱਖ ਦੇ ਵਿੱਚੋਂ ਅੱਥਰੂ ਸੱਚੀ ਮੁੱਚੀ ਟਪਕਿਆ? ਕੀ ਸੱਚੀ ਮੁੱਚੀ ਉਹਨੂੰ ਹੁਣ ਢੋ ਲਾ ਕੇ ਬਿਠਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ? ਡਾਕਟਰਾਂ ਨੂੰ ਕੀ ਲੱਗਦਾ? ਹਰ ਕੋਈ ਦੂਜੇ ਨੂੰ ਸਵਾਲ ਇਹੀ ਕਰ ਰਿਹਾ, ਮੈਨੂੰ ਵੀ, ਤੁਹਾਨੂੰ ਵੀ, ਅਸੀਂ ਆਪਸ ਦੇ ਵਿੱਚ ਵੀ ਇਹਨਾਂ ਸਵਾਲਾਂ ਦੇ ਵਿੱਚ ਹੀ ਆ। ਇਸ ਕਰਕੇ ਕਿਉਂਕਿ ਸਾਡਾ ਸਭ ਦਾ ਪਿਆਰਾ, ਸਾਡਾ ਸਭ ਦਾ ਸਤਿਕਾਰਿਆ ਰਾਜਵੀਰ ਜਵੰਦਾ ਇਸ ਵੇਲੇ ਫੋਰਟਿਸ ਹਸਪਤਾਲ ਦੇ ਵੈਂਟੀਲੇਟਰ ਤੇ ਪਿਆ। ਸੱਚੀ ਗੱਲ ਵੀਰੋ ਇਹ ਆ ਕਿ ਲੰਘੇ ਕੱਲ ਸ਼ਾਮੀ 4 ਵਜੇ, ਯਾਨੀ ਕਿ ਸੋਮਵਾਰ ਨੂੰ ਸ਼ਾਮੀ 4 ਵਜੇ ਹਸਪਤਾਲ ਦੇ ਵੱਲੋਂ ਮੈਡੀਕਲ ਬੁਲੇਟਿਨ ਜਾਰੀ ਕੀਤਾ ਗਿਆ। ਨਿਊਰੋ ਸਰਜਨ ਤੇ ਕ੍ਰਿਟੀਕਲ ਕੇਅਰ ਮਾਹਰ ਆ ਜਿਹੜੇ, ਉਹ ਲਗਾਤਾਰ ਰਾਜਵੀਰ ਜਵੰਦਾ ਦੀ ਸਿਹਤ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ, ਜ਼ਿੰਦਗੀ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਆ। ਬਾਡੀ ਦੀ ਮੂਵਮੈਂਟ ਨਹੀਂ ਆ, ਉਹਦੇ ਸਰੀਰ ਦੇ ਵਿੱਚ ਹਿਲਜੁਲ ਹੋਵੇ, ਉਹ ਚੜ੍ਹਦੀ ਕਲਾ ਦੇ ਵਿੱਚ ਰਵੇ, ਇਹਦੀ ਅਸੀਂ ਅਰਦਾਸ ਕਰਦੇ ਆ। ਤੁਸੀਂ ਵੀ ਕਰਦੇ ਹੋ, ਮੈਂ ਵੀ ਕਰਦਾ, ਪਰ ਜੋ ਸੱਚਾਈ ਆ ਉਹ ਤਾਂ ਹੈ। ਅਰਦਾਸਾਂ ਦੇ ਵਿੱਚ ਬਹੁਤ ਦਮ ਆ, ਸ਼ਾਇਦ ਇੱਥੇ ਅਰਦਾਸਾਂ ਰੰਗ ਦਿਖਾ ਦੇਣ। ਪਰ ਡਾਕਟਰਾਂ ਦਾ ਇਹ ਕਹਿਣਾ ਜੀ ਕਿ ਸਰੀਰ ਦੇ ਵਿੱਚ ਹਿਲਜੁਲ ਨਹੀਂ ਆ, ਹਾਲਾਤ ਕ੍ਰਿਟੀਕਲ ਹੀ ਆ। 3 ਦਿਨ ਤੋਂ ਅੱਜ ਚੌਥਾ ਦਿਨ ਆ, ਚੌਥਾ ਦਿਨ ਆ ਜਿਹੜਾ ਉਹ ਅੱਜ ਵੀ ਵੈਂਟੀਲੇਟਰ ਦੇ ਉੱਤੇ ਆ। ਲੰਘੇ ਕੱਲ ਦੁਪਹਿਰ ਦੇ ਵੇਲੇ ਇਹ ਖਬਰਾਂ ਆਈਆਂ ਸੀ ਕਿ ਭਾਈ ਵੈਂਟੀਲੇਟਰ ਦੀ ਮਾਤਰਾ ਘਟਾ ਦਿੱਤੀ ਗਈ ਆ, ਜਿਹੜੀਆਂ ਮਸ਼ੀਨਾਂ ਉਹ ਤਿੰਨ ਘਟਾ ਦਿੱਤੀਆਂ ਗਈਆਂ, ਹੁਣ ਇੱਕੋ ਦੇ ਉੱਤੇ ਰਾਜਵੀਰ ਜਵੰਦਾ। ਬਹੁਤ ਸਾਰੀਆਂ ਖਬਰਾਂ ਮੀਡੀਆ ਦੇ ਵਿੱਚ ਐਸੀਆਂ ਆ ਰਹੀਆਂ ਜਿਨ੍ਹਾਂ ਦੇ ਵਿੱਚ ਸੱਚਾਈ ਨਹੀਂ ਆ, ਤੇ ਤੁਸੀਂ ਉਹਨਾਂ ਗੱਲਾਂ ਦੇ ਉੱਤੇ ਯਕੀਨ ਨਾ ਕਰੋ। ਕੋਈ ਆਪਦੇ ਕੋਲੋਂ ਵੀਡੀਓ ਬਣਾ ਰਿਹਾ AI ਦੇ ਰਾਹੀਂ ਕਿ ਭਾਈ ਉਹਦੇ ਸਰੀਰ ਦੇ ਵਿੱਚ ਹਿਲਜੁਲ ਹੋ ਗਈ ਆ, ਕੋਈ ਵੀਡੀਓ ਬਣਾ ਰਿਹਾ ਕਿ ਭਾਈ ਅੰਦਰ ਜਾ ਕੇ ਮਾਤਾ ਦੇ ਵੱਲੋਂ ਸਿਰ ਤੇ ਹੱਥ ਫੇਰਿਆ ਜਾ ਰਿਹਾ ਤੇ ਉਹ ਰੋ ਰਿਹਾ, ਅੱਥਰੂ ਟਪਕ ਰਹੇ ਆ। ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਮਤਲਬ ਇਹ ਆ ਵੀ ਜਿੰਨੇ ਮੂੰਹ ਤੇ ਓਨੀਆਂ ਗੱਲਾਂ। ਮੇਰੀ ਸਾਡੇ ਮੀਡੀਆ ਵਾਲੇ ਵੀਰਾਂ ਨੂੰ ਵੀ ਬੇਨਤੀ ਆ ਵੀ ਆਪਦੀਆਂ ਵੱਖਰੀਆਂ ਚਾਹਤਾਂ ਦੇ ਲਈ, ਆਪਦੇ ਰੁਪਈਆਂ ਦੇ ਲਈ, ਆਪਦੇ ਵਿਊ ਦੇ ਲਈ ਤੁਸੀਂ ਆਹ ਲੱਛਣ ਨਾ ਕਰੋ, ਇਹ ਗੱਲ ਬਹੁਤ ਮਾੜੀ ਆ। ਸੋਸ਼ਲ ਮੀਡੀਆ ਦੇ ਉੱਤੇ ਇਹ ਵੀ ਖਬਰਾਂ ਆਉਂਦੀਆਂ ਵੀ ਕੁਝ ਕੁ ਟੀਵੀ ਚੈਨਲ ਇੱਥੇ ਫੋਰਟਿਸ ਹਸਪਤਾਲ ਦੇ ਵਿੱਚ ਡਾਕਟਰਾਂ ਨੂੰ ਜਾਂ ਬਾਕੀ ਸਟਾਫ ਮੈਂਬਰਾਂ ਨੂੰ ਫੋਨ ਕਰੀ ਬੈਠੇ ਆ ਵੀ ਜੇਕਰ ਭਾਈ ਕੋਈ ਮਾੜੀ ਖਬਰ ਆਈ ਤੇ ਸਭ ਤੋਂ ਪਹਿਲਾਂ ਸਾਨੂੰ ਜਾਣਕਾਰੀ ਦਿਓ। ਰੱਬ ਦਾ ਵਾਸਤਾ, ਪਤਾ ਨਹੀਂ ਤੁਸੀਂ ਇਹੋ ਜਿਹੀ ਸੱਚੀ ਮੁੱਚੀ ਪੱਤਰਕਾਰੀ ਕਿਵੇਂ ਕਰ ਲੈਂਦੇ ਆ, ਤੇ ਤੁਹਾਨੂੰ ਪੱਤਰਕਾਰ ਕਹੀਏ ਵੀ ਕਿ ਨਾ ਕਹੀਏ। ਕਦੇ ਕਦੇ ਮੈਂ ਖੁਦ ਨੂੰ ਸਵਾਲ ਕਰਦਾ ਵੀ ਯਾਰ ਤੁਹਾਡੇ ਬਾਰੇ ਗੱਲ ਵੀ ਕੀ ਕਰੀਏ, ਕੀ ਕਹੀਏ ਤੁਹਾਡੇ ਬਾਰੇ।
ਜੇ ਤੁਸੀਂ ਸੱਚੀ ਮੁੱਚੀ ਐਵੇਂ ਕੀਤਾ, ਹਾਲਾਂਕਿ ਨਾਂ ਨਹੀਂ ਕਿਸੇ ਦਾ ਲਿਖਿਆ ਹੋਇਆ, ਜੇ ਕਿਸੇ ਨੇ ਸੱਚੀ ਮੁੱਚੀ ਐਵੇਂ ਕੀਤਾ ਤੇ ਲੱਖ ਦੀ ਲਾਹਨਤ ਮੇਰੇ ਵੱਲੋਂ ਕਰੋੜ ਦੀ ਲਾਹਨਤ ਹੀ ਆ ਵੀ ਭਾਈ ਜੇਕਰ ਤੁਸੀਂ ਆਹ ਕੁਝ ਕਰਦੇ ਆ। ਮਾਂ ਦਾ ਪੁੱਤ ਇਸ ਵੇਲੇ ਵੈਂਟੀਲੇਟਰ ਤੇ ਆ, ਬੱਚਿਆਂ ਦਾ ਬਾਪ ਵੈਂਟੀਲੇਟਰ ਤੇ ਆ, ਤੇ ਆਪਾਂ ਉਡੀਕ ਕਰ ਰਹੇ ਆ ਕਿ ਭਾਈ ਇਹਨੂੰ ਕੁਝ ਹੋ ਗਿਆ ਤਾਂ ਸਭ ਤੋਂ ਪਹਿਲਾਂ ਮੈਨੂੰ ਜਾਣਕਾਰੀ ਮਿਲੇ। ਇਉਂ ਨਾ ਕਰਿਆ ਕਰੋ। ਰਾਜਵੀਰ ਜਵੰਦੇ ਤੋਂ ਬਾਅਦ ਆਪਾਂ ਹੋਰ ਕਿਹੜੀ ਖਬਰ ਲੱਭਣੀ ਆ? ਇਹਦੇ ਨਾਲ ਢਿੱਡ ਨਹੀਂ ਭਰਨਾ, ਆਪਾਂ ਆਪਦੇ ਫਰਜ਼ਾਂ ਨੂੰ ਵੀ ਨਿਭਾਉਣਾ। ਸਾਡੇ ਫਰਜ਼ ਕੀ ਆ, ਕੱਲੇ ਕੱਲੇ ਪੰਜਾਬੀ ਦੇ ਫਰਜ਼ ਕੀ ਬਣਦੇ ਆ। ਪਰ ਮੈਂ ਹਮੇਸ਼ਾ ਇਹ ਗੱਲ ਸੋਚਦਾ ਦੋਸਤੋ ਕਿ ਇਹ ਤਾਂ ਚਲੋ ਰਾਜਵੀਰ ਜਵੰਦਾ ਇੱਕ ਮਸ਼ਹੂਰ ਵਿਅਕਤੀ ਆ, ਸਾਡਾ ਸਭ ਦਾ ਸਤਿਕਾਰ ਆ, ਪਰ ਪੰਜਾਬੀਆਂ ਦੇ ਵਿੱਚ ਕਈ ਕਿਸਮਾਂ। ਇੱਕ ਉਹ ਪੰਜਾਬੀ ਆ ਜਿਹੜੇ ਕਿ ਇਸ ਵੇਲੇ ਫਿੱਸੇ ਪਏ ਆ, ਉਹ ਪੰਜਾਬੀ ਆ ਜਿਹੜੇ ਕਿ ਅਰਦਾਸਾਂ ਕਰ ਰਹੇ ਵੱਖ-ਵੱਖ ਥਾਵਾਂ ਤੇ। ਦੂਜੇ ਪਾਸੇ ਉਹ ਵੀ ਤਾਂ ਪੰਜਾਬੀ ਆ ਜਿਹੜੇ ਕਿ ਰਾਜਵੀਰ ਜਵੰਦੇ ਦੇ ਵਿੱਚ ਨੁਕਸ ਵੀ ਲੱਭ ਰਹੇ ਆ। ਕੋਈ ਇਹ ਗੱਲ ਕਹਿ ਰਿਹਾ ਵੀ ਜਦੋਂ ਲੰਘੇ ਵੇਲੇ ਦੇ ਵਿੱਚ ਮੈਂ ਵੀ ਹਾਂ ਹਰਜੀਤ ਤੇ ਇਹ ਇੱਕ ਮੁਹਿੰਮ ਚਲਾਈ ਗਈ ਸੀ ਤੇ ਉਹਦੇ ਵਿੱਚ ਭਾਈ ਇਹ ਹੱਥ ਦੇ ਵਿੱਚ ਫੜ ਕੇ ਤਖਤੀ ਖੜਾ ਸੀ ਤੇ ਆਹ ਦੇਖੋ ਜੀ ਹੁਣ ਇਹਦੇ ਨਾਲ ਐਕਸੀਡੈਂਟ ਹੋ ਗਿਆ। ਇਸ ਗੱਲ ਦੇ ਉੱਤੇ ਸਵਾਦ ਲੈਣ ਵਾਲੇ ਲੋਕ ਵੀ ਆ। ਕਈ ਲੋਕ ਇਹ ਵੀ ਗੱਲ ਕਹਿੰਦੇ ਆ ਵੀ ਭਾਈ ਜਦੋਂ ਗੱਡੀਆਂ ਦਾ ਮਾਲਕ ਆ ਤੇ ਮੋਟਰਸਾਈਕਲ ਤੇ ਜਾਣ ਦੀ ਲੋੜ ਕੀ ਸੀ। ਕਈ ਲੋਕ ਇਹ ਵੀ ਗੱਲ ਕਹਿੰਦੇ ਆ ਵੀ ਭਾਈ ਮੈਨੂੰ ਵੱਧ ਤੋਂ ਵੱਧ ਵਿਊ ਆਉਣ ਤੇ ਪੁੱਠੀ ਸਿੱਧੀ ਖਬਰ ਬਣਾ ਕੇ ਨਾਲ ਨੱਪੀ ਤੁਰੀ ਆਉਂਦੇ ਆ। ਨਸਲਾਂ ਹੁੰਦੀਆਂ, ਕਿਸਮਾਂ ਹੁੰਦੀਆਂ। ਅਸਲ ਦੇ ਵਿੱਚ ਮੈਂ ਤੁਹਾਨੂੰ ਕਿਸਮਾਂ ਦੀਆਂ ਦੋ ਕੁ ਉਦਾਹਰਨਾਂ ਦੱਸ ਦਿੰਨਾ। ਹੜ੍ਹ ਪੀੜਤਾਂ ਦੀ ਮਦਦ ਵਾਸਤੇ ਲੋਕ ਘਰਾਂ ਦੇ ਵਿੱਚੋਂ ਟਰਾਲੀਆਂ ਲੈ ਕੇ ਜਾਂਦੇ ਆ, ਜਾਣਾ ਵੀ ਚਾਹੀਦਾ, ਉਹਨਾਂ ਦੀ ਭਾਵਨਾ ਜਿਹੜੀ ਉਹਦਾ ਸਤਿਕਾਰ ਕਰਦੇ ਆ, ਪਰ ਕਈ ਥਾਵਾਂ ਦੇ ਉੱਤੋਂ ਟਰਾਲੀਆਂ ਲੁੱਟਣ ਦੀ ਖਬਰ ਵੀ ਆਈ। ਜਿਹੜੇ ਲੁੱਟਣ ਵਾਲੇ ਆ ਉਹਨਾਂ ਦੇ ਵਿੱਚ ਵੀ ਕੁਝ ਕੁ ਪੰਜਾਬੀ ਆ ਤੇ ਜਿਹੜੇ ਭੇਜਣ ਵਾਲੇ ਆ ਉਹ ਸਾਰੇ ਪੰਜਾਬੀ ਆ। ਤੁਹਾਨੂੰ ਯਾਦ ਹੋਣਾ ਇੱਕ ਵਾਰੀ ਪੰਜਾਬ ਦੇ ਵਿੱਚ ਸੇਬਾਂ ਦਾ ਭਰਿਆ ਟਰੱਕ ਪਲਟ ਗਿਆ ਸੀ। ਜਦੋਂ ਟਰੱਕ ਪਲਟਿਆ ਤੇ ਉਹ ਡਰਾਈਵਰ ਕੰਡਕਟਰ ਨੂੰ ਬਾਹਰ ਕੱਢਣ ਦੀ ਥਾਂ ਦੇ ਉੱਤੇ ਪੰਜਾਬੀ ਸੇਬ ਲੈ ਕੇ ਭੱਜ ਗਏ। ਬਦਨਾਮੀ ਬਹੁਤ ਹੋਈ ਵੀ ਯਾਰ ਐਡੇ ਭੁੱਖੇ ਆ ਇਹ ਲੋਕ। ਬਾਅਦ ਦੇ ਵਿੱਚ ਜਿਹੜਾ ਜੰਮੂ ਕਸ਼ਮੀਰ ਦਾ ਸੇਬਾਂ ਦਾ ਵਪਾਰੀ ਸੀ, ਉਹਨੇ ਉਸ ਟਰੱਕ ਦੇ ਡਰਾਈਵਰ ਕੰਡਕਟਰ ਨੂੰ ਕਿਹਾ ਵੀ 9 ਲੱਖ ਰੁਪਏ ਦਾ ਮੇਰਾ ਮਾਲ ਖਰਾਬ ਕੀਤਾ ਤੁਸੀਂ, ਤੁਸੀਂ ਪੜ੍ਹਨੇ ਪਾ ਦੂੰ ਮੈਂ ਤੁਹਾਨੂੰ। ਤੇ ਕੁਝ ਪੰਜਾਬੀ ਸਾਹਮਣੇ ਆਏ, ਉਹਨਾਂ ਨੇ 9 ਲੱਖ ਰੁਪਏ ਦਾ ਚੈੱਕ ਕੱਟ ਕੇ ਉਸ ਵਪਾਰੀ ਨੂੰ ਦਿੱਤਾ। ਕਹਿੰਦੇ ਵੀਰ ਜੀ ਇਹਦਾ ਕਸੂਰ ਕੋਈ ਨਹੀਂ, ਧੱਕਾ ਹੋਇਆ, ਇਹਨੂੰ ਕੁਛ ਨਹੀਂ ਕਹਿਣਾ, ਪੈਸੇ ਸਾਡੇ ਕੋਲੋਂ ਲੈ ਲਓ। ਉਧਰ ਲੁੱਟਣ ਵਾਲੇ ਵੀ ਪੰਜਾਬੀ, ਇੱਧਰ ਬਚਾਉਣ ਵਾਲੇ ਵੀ ਪੰਜਾਬੀ। ਹੁਣ ਵੀ ਉਵੇਂ ਹੀ ਆ, ਇਧਰ ਰਾਜਵੀਰ ਦੇ ਲਈ ਅਰਦਾਸਾਂ ਕਰਨ ਵਾਲੇ ਵੀ ਪੰਜਾਬੀ ਤੇ ਇਧਰ ਉਹਦੇ ਬਾਰੇ ਕੋਈ ਮਾੜੀ ਖਬਰ ਆ ਗਈ ਤਾਂ ਸਭ ਤੋਂ ਪਹਿਲਾਂ ਸਾਨੂੰ ਪਤਾ ਲੱਗੇ ਇਹ ਵੀ ਪੰਜਾਬੀ। ਨਾ ਕਰਿਆ ਕਰੋ ਇਵੇਂ, ਆਪਦੀ ਕਿਸਮ ਚੰਗੀ ਹੋਣ ਦਾ ਸਬੂਤ ਦਿਆ ਕਰੋ, ਸਾਡੀ ਨਸਲ ਚੰਗੀ ਹੈ ਇਹ ਹੋਣ ਦਾ ਸਬੂਤ ਦਿਆ ਕਰੋ, ਸਾਡਾ ਖਾਨਦਾਨ ਚੰਗਾ ਇਹ ਹੋਣ ਦਾ ਸਬੂਤ ਦਿਆ ਕਰੋ। ਤਮਾਸ਼ਬੀਨਾਂ ਦੀ ਪੰਜਾਬ ਨੂੰ ਕੋਈ ਲੋੜ ਨਹੀਂ ਹੈ, ਤਮਾਸ਼ੇ ਪਹਿਲਾਂ ਹੀ ਬਹੁਤ ਹੋਈ ਜਾਂਦੇ ਆ। ਤੁਸੀਂ ਇਸ ਵੇਲੇ ਬੈੱਡ ਦੇ ਉੱਤੇ ਪਏ ਹੋਏ, ਵੈਂਟੀਲੇਟਰ ਤੇ ਪਏ ਹੋਏ ਸਰੀਰਾਂ ਦਾ ਲਿਹਾਜ਼ ਕਰਿਆ ਕਰੋ। ਉਸ ਮਾਂ ਦੇ ਅੱਥਰੂ ਜਿਹੜੇ ਸੁੱਕੇ ਪਏ ਅੱਖ ਦੇ ਵਿੱਚੋਂ, ਉਹਦਾ ਲਿਹਾਜ਼ ਕਰੋ।
ਉਸ ਔਰਤ ਨੇ ਜਿਹੜੀ ਕਿ ਰਾਜਵੀਰ ਜਵੰਦਾ ਦੀ ਪਤਨੀ ਆ, ਉਹਦੇ ਜਜ਼ਬਾਤ ਨੂੰ ਸਮਝੋ, 11 ਸਾਲ ਤੇ 5 ਸਾਲ ਦੇ ਬੱਚੇ ਦੀ ਵੇਦਨਾ ਨੂੰ ਸਮਝੋ। ਇਹ ਸਮਝਣ ਵਾਲੇ ਜਿਹੜੇ ਲੋਕ ਆ ਉਹ ਸਮਝਦੇ ਆ, ਬਹੁਤਿਆਂ ਦੇ ਕਈਆਂ ਦੇ ਹਿੱਸੇ ਨਹੀਂ ਵੀ ਗੱਲਾਂ ਆਉਂਦੀਆਂ। ਮੈਨੂੰ ਕੱਲ ਦੋ ਤਿੰਨ ਸੱਜਣਾਂ ਨੇ ਗੱਲ ਕਹੀ, ਯਾਰ ਇੱਕ AI ਦੇ ਰਾਹੀਂ ਵੀਡੀਓ ਰਾਜਵੀਰ ਦੀ ਐਂ ਪਈ ਵੀ ਆ, ਇੱਕ ਇਉਂ ਪਈ ਆ, ਇੱਕ ਵੀਡੀਓ ਦੇ ਵਿੱਚ ਗੁਰੂ ਸਾਹਿਬਾਨ ਆ ਜਿਹੜੇ ਉਹ ਹਸਪਤਾਲ ਦੇ ਵਿੱਚ ਜਾ ਕੇ ਉਹਦੇ ਸਿਰ ਦੇ ਉੱਤੇ ਹੱਥ ਫੇਰ ਰਹੇ ਆ। ਗੁਰੂ ਸਾਹਿਬਾਨ ਦੀ ਕਿਰਪਾ ਦੇ ਨਾਲ ਹੀ ਸਾਰੇ ਤੰਦਰੁਸਤ ਹੋਵਾਂਗੇ, ਪਰ ਆਹ ਤਮਾਸ਼ੇ ਨਾ ਕੋਲੋਂ ਕਰਿਆ ਕਰੋ। ਫਿਰ ਮੈਂ ਇਹ ਵੀ ਸੋਚਦਾ ਵੀ ਅਸੀਂ ਤਾਂ ਉਹ ਲੋਕ ਆ ਜਿਹੜੇ ਕਿ ਦਰਬਾਰ ਸਾਹਿਬ ਦੀਆਂ ਵੀ AI ਦੇ ਰਾਹੀਂ ਗਲਤ ਵੀਡੀਓ ਬਣਾ ਦਿੰਦੇ ਆ, ਜਾਂ ਹੋਰ ਵੀ ਅਸੀਂ ਗੈਰ ਪੰਜਾਬੀ ਹੋਈਏ ਭਾਵੇਂ, ਵੀ ਇੱਥੇ ਦਰਬਾਰ ਸਾਹਿਬ ਨੂੰ ਢਹਿੰਦਾ ਦਿਖਾਉਣ ਵਾਲੇ ਲੋਕ ਵੀ ਆ, ਦਰਬਾਰ ਸਾਹਿਬ ਦੇ ਵਿੱਚ ਜੰਗਲੀ ਜਾਨਵਰ ਵੜੇ ਫਿਰਦੇ ਇਹ ਵੀ ਵੀਡੀਓ ਬਣਾ ਦਿੰਦੇ ਆ, ਦਰਬਾਰ ਸਾਹਿਬ ਦੇ ਬਾਰੇ ਧਮਕੀਆਂ ਦਿੰਦੇ ਆ। ਜਿਹੜੇ ਲੋਕ ਭਾਈ ਐਦਾਂ ਦੇ ਲੱਛਣ ਕਰਦੇ ਆ, ਉਹਨਾਂ ਲਈ ਰਾਜਵੀਰ ਜਵੰਦਾ ਜਾਂ ਸਵਰਨ ਟੈਣਾ ਜਾਂ ABCD ਹੋਰ ਕਿੰਨੀ ਕੁ ਮਹੱਤਵਪੂਰਨ ਗੱਲ ਆ, ਉਹ ਕਿਸੇ ਦੇ ਸਕੇ ਨਹੀਂ ਆ। ਪਰ ਤੁਹਾਡੇ ਕੋਲੇ ਜੇਕਰ ਕੋਈ ਵੀਡੀਓ ਆਉਂਦੀ ਆ ਤਾਂ ਤੁਸੀਂ ਇਸ ਤਰੀਕੇ ਦੀ ਬਿਲਕੁਲ ਨਾ ਸਾਂਝੀ ਕਰਿਆ ਕਰੋ। ਰਾਜਵੀਰ ਜਵੰਦੇ ਦੇ ਬਾਰੇ ਮੈਨੂੰ ਕਈਆਂ ਨੇ ਗੱਲ ਕਹੀ ਸਵਾਲ ਦੇ ਰੂਪ ਦੇ ਵਿੱਚ, ਉਹਦਾ ਕਸੂਰ ਕੀ ਆ, ਗਲਤੀ ਉਹਦੀ ਕੀ ਆ, ਉਹਨੇ ਕੋਈ ਗਲਤੀ ਕੀਤੀ ਆ ਉਹਦੇ ਨਾਲ ਤਾਂ ਹਾਦਸਾ ਵਾਪਰਿਆ? ਹਾਂ, ਇਹ ਗੱਲ ਸੱਚੀ ਆ, ਉਹਨੇ ਬਹੁਤ ਵੱਡੀ ਗਲਤੀ ਕੀਤੀ ਆ। ਹੁਣ ਗੌਰ ਨਾਲ ਸੁਣਿਓ, ਉਹਨੇ ਗਲਤੀ ਇਹ ਕੀਤੀ ਜੀ, 25 ਲੱਖ ਰੁਪਏ ਦਾ ਉਹਨੇ BMW motorcycle ਲਿਆ, ਉਹਦਾ ਟੈਕਸ ਸਰਕਾਰ ਨੂੰ ਗਿਆ। ਉਹਨੇ ਗਲਤੀ ਕੀਤੀ ਹੈ ਜਿਹੜਾ ਮੋਟਰਸਾਈਕਲ ਦੇ ਵਿੱਚ ਤੇਲ ਪਵਾਉਂਦਾ, ਉਹਦਾ ਟੈਕਸ ਵੀ ਸਰਕਾਰ ਨੂੰ ਜਾਂਦਾ। ਉਹਨੇ ਗਲਤੀ ਕੀਤੀ ਆ, ਉਹ ਅਖਾੜੇ ਲਾਉਂਦਾ, ਉਹਦਾ ਟੈਕਸ ਵੀ ਸਰਕਾਰ ਨੂੰ ਜਾਂਦਾ। ਉਹਨੇ ਗਲਤੀ ਕੀਤੀ ਆ ਜਦੋਂ ਉਹ ਸੜਕ ਨੂੰ ਪਾਰ ਕਰਦਾ ਕਾਰ ਦੇ ਰਾਹੀਂ, ਉਹ ਟੈਕਸ ਦਿੰਦਾ, ਟੋਲ ਪਲਾਜ਼ੇ ਦੇ ਉੱਤੋਂ ਲੰਘਦਾ ਜਦੋਂ ਟੈਕਸ ਦਿੰਦਾ, ਉਹ ਉਹਦੀ ਗਲਤੀ ਆ। ਉਹਨੇ ਗਲਤੀ ਕੀਤੀ ਹੈ ਵੀ ਇਸ ਧਰਤੀ ਦੇ ਉੱਤੇ ਆ ਕੇ ਸੰਘਰਸ਼ ਕੀਤਾ। ਉਹਨੇ ਇਹ ਵੀ ਗਲਤੀ ਕੀਤੀ ਆ ਵੀ ਭਾਈ ਇੰਨਾ ਮਹਿੰਗਾ ਮੋਟਰਸਾਈਕਲ ਲੈ ਕੇ ਆਪਦਾ ਸ਼ੌਕ ਪਾਲ ਰਿਹਾ ਤੇ ਉਹਨੂੰ ਇਹ ਨਹੀਂ ਪਤਾ ਕਿ ਸਾਡੇ ਮਹਾਨ ਭਾਰਤ ਦੇ ਵਿੱਚ ਥਾਂ ਥਾਂ ਦੇ ਉੱਤੇ ਪਸ਼ੂ ਆ। ਉਹਨੇ ਇਹ ਵੀ ਗਲਤੀ ਕੀਤੀ ਆ ਵੀ ਭਾਈ ਉਹਨੇ ਇਹ ਸ਼ੌਕ ਪਾਲਿਆ ਤੇ ਸੜਕਾਂ ਦੇ ਬਾਰੇ ਉਹਨੂੰ ਪਤਾ ਨਹੀਂ। ਉਹ ਟੈਕਸ ਦਿੰਦਾ ਇਸ ਗੱਲ ਕਰਕੇ ਕਿ ਮੈਂ ਵੈਂਟੀਲੇਟਰ ਤੇ ਚਲੇ ਜਾਣਾ, ਉਹ ਟੈਕਸ ਇਸ ਕਰਕੇ ਦਿੰਦਾ ਕਿ ਭਾਈ ਇੱਕ ਨਾ ਇੱਕ ਦਿਨ ਮੇਰੇ ਲਈ ਪੂਰਾ ਪੰਜਾਬ, ਪੂਰੀ ਦੁਨੀਆ ਅਰਦਾਸਾਂ ਕਰੂਗੀ ਜਦੋਂ ਮੈਂ ਖਤਰੇ ਦੇ ਵਿੱਚ ਹੋਇਆ, ਜਦੋਂ ਮੇਰੀ ਜ਼ਿੰਦਗੀ ਸੰਕਟ ਦੇ ਵਿੱਚ ਹੋਈ। ਪਤਾ ਨਹੀਂ ਇਹ ਸੜਕਾਂ ਕਿੰਨੇ ਕੁ ਜਵੰਦੇ ਖਾ ਗਈਆਂ, ਪਤਾ ਨਹੀਂ ਇਹ ਪਸ਼ੂ ਕਿੰਨੇ ਕੁ ਜਵੰਦੇ ਮਾਰ ਗਏ, ਪਤਾ ਨਹੀਂ ਇਹਨਾਂ ਸੜਕਾਂ ਨੇ, ਇਹਨਾਂ ਪਸ਼ੂਆਂ ਨੇ, ਇਹਨਾਂ ਅਵਾਰਾ ਕੁੱਤਿਆਂ ਨੇ ਤੇ ਕਿੰਨੇ ਕੁ ਜਵੰਦੇ ਜਿਹੜੇ ਉਹ ਉਮਰ ਭਰ ਦੇ ਲਈ ਅਪਾਹਜ ਕਰਤੇ। ਇਸ ਰਾਜਵੀਰ ਜਵੰਦੇ ਦੇ ਨਾਲ ਜਿਹੜੀ ਸਾਡੀ ਹਮਦਰਦੀ ਆ ਇਹ ਜੁੜੀ ਹੀ ਰਵੇ ਤੇ ਉਹ ਚੜ੍ਹਦੀ ਕਲਾ ਦੇ ਵਿੱਚ ਰਵੇ, ਇਹਦੀ ਮੈਂ ਅਰਦਾਸ ਕਰਦਾ। ਪਰ ਤੁਸੀਂ ਸੋਚ ਕੇ ਦੇਖੋ ਕਿ ਪੰਜਾਬ ਦੇ ਵਿੱਚ ਤੇ ਸਮੁੱਚੇ ਭਾਰਤ ਦੇ ਵਿੱਚ ਹਰ ਸਾਲ ਕਈ ਰਾਜਵੀਰ ਜਵੰਦੇ ਵਰਗੇ ਨੌਜਵਾਨ, ਮਾਵਾਂ ਦੇ ਇਕਲੌਤੇ ਪੁੱਤ, ਭੈਣਾਂ ਦੇ ਵੀਰ, ਬੱਚਿਆਂ ਦੇ ਪਿਤਾ, ਸੱਧਰਾਂ ਦੀ ਸਾਥਣ ਦਾ ਸੁਹਾਗ, ਸਭ ਕੁਝ ਉਹ ਦੁਨੀਆ ਤੋਂ ਜਾਂਦੇ ਕਿਵੇਂ ਆ? ਤੇ ਸਾਡੇ ਕੋਲੋਂ ਹੋਰ ਤਾਂ ਪਤਾ ਨਹੀਂ ਵਿਸ਼ਵ ਗੁਰੂ ਦੇ ਵਿੱਚ ਕੀ ਕੀ ਹੋਣਾ। ਸਾਡੇ ਕੋਲੋਂ ਵੀਰੋ ਹਾਲੇ ਤੱਕ ਸੜਕਾਂ ਨਹੀਂ ਸੁਧਰੀਆਂ, ਸਾਡੇ ਕੋਲੋਂ ਹਾਲੇ ਤੱਕ ਕੁੱਤੇ ਨਹੀਂ ਮੁੱਕੇ, ਸਾਡੇ ਕੋਲੋਂ ਅਵਾਰਾ ਪਸ਼ੂਆਂ ਦਾ ਮਸਲਾ ਨਹੀਂ ਹੱਲ ਹੋਇਆ। ਮੈਂ 3 ਕੁ ਸਾਲ ਪਹਿਲਾਂ ਨਾ ਇੱਕ ਪ੍ਰੋਗਰਾਮ ਦੇ ਵਿੱਚ ਇਹ ਗੱਲ ਕਹਿ ਬੈਠਾ ਕਿ ਭਾਰਤ ਦੇ ਵਿੱਚ ਅਵਾਰਾ ਪਸ਼ੂਆਂ ਨੇ ਕਿਵੇਂ ਕਹਿਰ ਢਾਇਆ। ਇਹ ਵੀ ਇੱਕ ਅੱਤਵਾਦ ਆ ਅਵਾਰਾ ਪਸ਼ੂਆਂ ਦਾ। ਅਸੀਂ ਕਾਊ ਸਿਸ ਦਿੰਨੇ ਆ, ਅਸੀਂ ਹੋਰ ਟੈਕਸ ਦਿੰਨੇ ਆ, ਮਰਨ ਵਾਸਤੇ ਦਿੰਨੇ ਆ। ਤੇ ਬਈ ਮੇਰੇ ਨਾਲ ਕਈ ਬੰਦਿਆਂ ਨੇ ਮਾੜੇ ਚੰਗੇ ਵਿਹਾਰ ਵੀ ਕੀਤੇ, ਕਈਆਂ ਦੇ ਗਾਲਾਂ ਵੀ ਕੱਢੀਆਂ, ਅਪਸ਼ਬਦਾਂ ਦੀ ਵਰਤੋਂ ਕੀਤੀ, ਤੁਸੀਂ ਸਾਡੀ ਭਾਵਨਾ ਭੜਕਾਤੀ ਆ, ਤੁਸੀਂ ਸਾਡੀ ਭਾਵਨਾ ਭੜਕਾਤੀ ਆ। ਹੁਣ ਦੱਸੋ ਤੁਹਾਡੀ ਭਾਵਨਾ ਨਹੀਂ ਭੜਕ ਰਹੀ? ਲੜਦੇ ਹੋਏ ਸਾਨ੍ਹਾਂ ਦੇ ਕਰਕੇ ਬਲੈਰੋ ਗੱਡੀ ਰੁਕਦੀ ਆ, ਉਹਦੇ ਮਗਰਲੇ ਪਾਸਿਓਂ ਆ ਕੇ ਰਾਜਵੀਰ ਜਵੰਦਾ ਠੁੱਕ ਜਾਂਦਾ। ਉਹ ਇਸ ਵੇਲੇ ਮੌਤ ਦੀ ਬੁੱਕਲ ਦੇ ਵਿੱਚ ਨਾ ਚਲਾ ਜਾਵੇ, ਅਰਦਾਸਾਂ ਹਰ ਕੋਈ ਕਰਦਾ। ਤੇ ਹੁਣ ਤੁਹਾਡੀ ਭਾਵਨਾ ਕਿੱਧਰ ਗਈ ਆ? ਗਊ ਸਿਸ ਦੇਣ ਤੇ ਕੋਈ ਇਤਰਾਜ਼ ਨਹੀਂ, ਪਰ ਗਊਆਂ ਛੱਡਣ ਵਾਲਿਆਂ ਨੂੰ ਤੇ ਸਿਸ ਲੈਣ ਦੇ ਬਾਵਜੂਦ ਵੀ ਨਾ ਸੰਭਾਲਣ ਵਾਲਿਆਂ ਨੂੰ ਲਾਹਨਤ ਪਾਉਣੀ ਬਣਦੀ, ਹੋਰ ਕੀ ਆ? ਭੜਕਣ ਦੀ ਲੋੜ ਨਹੀਂ ਆ। ਅਸੀਂ ਕਿਸੇ ਵੀ ਪਸ਼ੂ ਦੇ ਖਿਲਾਫ ਨਹੀਂ ਗੱਲ ਕਰਦੇ, ਅਸੀਂ ਸਤਿਕਾਰ ਕਰਦੇ ਹਾਂ, ਬੇਜ਼ੁਬਾਨ ਦਾ ਸਤਿਕਾਰ ਕਰਨਾ ਚਾਹੀਦਾ। ਪਰ ਇੱਥੇ ਸੜਕਾਂ ਦੇ ਉੱਤੇ ਅਸੀਂ ਰੂੜੀਆਂ ਦੇ ਉੱਤੇ ਗੰਦ ਚੁੱਕਦੇ ਹੋਏ ਜਦੋਂ ਪਸ਼ੂਆਂ ਨੂੰ ਵੇਖਦੇ ਹਾਂ, ਤੇ ਫਿਰ ਭਾਈ ਜਿਹੜੇ ਸਾਡੇ ਵਰਗੇ ਲੋਕ ਉਹ ਗਏ ਕਿੱਥੇ ਆ? ਬੰਦਾ ਮਰ ਜਾਵੇ ਇੱਥੇ ਫਿਕਰ ਕੋਈ ਨਹੀਂ, ਤੇ ਪਸ਼ੂ ਮਰ ਜਾਵੇ ਇੱਥੇ ਪਰਚਾ ਦਰਜ ਹੁੰਦਾ। ਇਹ ਸਾਡੇ ਭਾਰਤ ਦੇ ਵਿੱਚ ਵੋਟਾਂ ਬੜੀ, ਇੱਥੇ ਵੋਟਾਂ ਸੂੰਦੀਆਂ ਅਸਲ ਦੇ ਵਿੱਚ, ਹੋਰ ਨਹੀਂ ਗੱਲ। ਰਾਜਵੀਰ ਜਵੰਦੇ ਦਾ ਕੀ ਆ? ਉਹਦਾ ਜੇ ਇਹ ਤੁਰ ਗਿਆ ਤੇ ਕਈ ਜਵੰਦੇ ਹੋਰ ਆ ਜਾਣੇ ਜਿਹੜੇ ਕਤਾਰ ਦੇ ਵਿੱਚ ਖੜ ਕੇ ਵੋਟਾਂ ਪਾਉਣਗੇ। ਮਾਂ ਨੂੰ ਫਰਕ ਪੈਂਦਾ, ਉਹਨੂੰ ਪਿਆਰ ਕਰਨ ਵਾਲਿਆਂ ਨੂੰ ਫਰਕ ਪੈਂਦਾ, ਇਹ ਗੱਲ ਨੂੰ ਸਮਝਣ ਦੀ ਲੋੜ ਆ। ਸੋ ਰਾਜਵੀਰ ਜਵੰਦੇ ਦਾ ਕਸੂਰ ਇਹੀ ਆ ਕਿ ਭਾਈ ਉਹ ਕਈ ਹੋਰ ਲੋਕਾਂ ਦੇ ਵਾਂਗੂ ਦੇਸ਼ ਨੂੰ ਛੱਡ ਕੇ ਤੇ ਬਾਹਰਲੇ ਮੁਲਕ ਦੇ ਵਿੱਚ ਨਹੀਂ ਗਿਆ। ਮੈਂ ਕਦੇ-ਕਦੇ ਸੋਚਦਾ ਹੁੰਨਾ ਵੀ ਬੰਦੇ ਬਾਹਰਲੇ ਮੁਲਕ ਦੇ ਵੱਲ ਜਾਂਦੇ ਕਿਉਂ ਆ? ਹਾਲਾਂਕਿ ਮੈਂ ਨਹੀਂ ਚਾਹੁੰਦਾ ਜੀ ਕਿ ਸਾਰੇ ਜਾਣ, ਨਾ ਮੈਂ ਕਿਸੇ ਨੂੰ ਇਹ ਗੱਲ ਕਹਿਣਾ ਕਿ ਸਭ ਕੁਝ ਵੇਚ ਕੇ ਜਾਓ, ਪਰ ਇਹ ਇਕੱਲੀ ਰੋਟੀ ਦੀ ਗੱਲ ਨਹੀਂ ਵੀਰੋ, ਵੀ ਰੋਟੀ ਦੀ ਖਾਤਰ ਭੱਜ ਗਏ ਸਾਰੇ। ਕਈ ਬੰਦੇ 2.5-2.5 ਲੱਖ ਰੁਪਈਆ ਇੱਥੇ ਤਨਖਾਹ ਲੈਂਦੇ ਆ, ਉਹ ਵੀ ਜਾ ਰਹੇ। ਕਿਉਂ? ਉਹ ਚਾਹੁੰਦੇ ਜੀ ਕਿ ਪਸ਼ੂਆਂ ਕੋਲੋਂ ਨਾ ਮਾਰੇ ਜਾਈਏ, ਇੱਥੇ ਤੁਰੇ ਜਾਂਦੇ ਨੇ ਕੋਈ ਛੁਰਾ ਨਾ ਮਾਰ ਜੇ, ਟੁੱਟੀ ਹੋਈ ਸੜਕ ਦੇ ਕਰਕੇ ਨਾ ਮਰ ਜਾਈਏ, ਕੰਮ ਆਸਾਨ ਹੋਵੇ, ਹਰ ਥਾਂ ਦੇ ਉੱਤੇ 2 ਨੰਬਰ ਨਾ ਚੱਲੇ, ਇਸ ਕਰਕੇ ਵੀ ਜਾਂਦੇ ਆ। ਕਲਾਕਾਰ ਵੀ ਬਹੁਤ ਸਾਰੇ ਗਏ ਆ, ਜਵੰਦੇ ਵਰਗੇ ਜਾਂਦੇ ਆ ਤੇ ਆਉਂਦੇ ਆ ਤੇ ਆਪਦਾ ਸ਼ੌਕ ਪਾਲਦੇ ਤੇ ਆਹ ਕੁਝ ਹੋ ਜਾਂਦਾ। ਉਹ ਚੜ੍ਹਦੀ ਕਲਾ ਦੇ ਵਿੱਚ ਰਵੇ। ਡਾਕਟਰ ਆਪਦੀ ਪ੍ਰਤਿਭਾ, ਆਪਦੀ ਕਾਬਲੀਅਤ, ਆਪਦਾ ਹੁਨਰ, ਆਪਣੀ ਮੁਹਾਰਤ ਦਿਖਾ ਕੇ ਉਹਦੀ ਜ਼ਿੰਦਗੀ ਬਚਾ ਲੈਣ। ਸੱਚੀ ਮੁੱਚੀ ਮੇਰਾ ਮਨ ਬੜਾ ਭਾਵੁਕ ਹੁੰਦਾ ਇਸ ਗੱਲ ਬਾਰੇ ਸੋਚ ਕੇ, ਕਿਉਂਕਿ ਚਲੋ ਮੇਰਾ ਮਿੱਤਰ ਵੀ ਆ, ਮੇਰਾ ਜਾਣਕਾਰ ਵੀ ਆ, ਜੇ ਜਾਣਕਾਰ ਨਾ ਵੀ ਹੋਵੇ ਤਾਂ ਵੀ ਕਿਸੇ ਦੇ ਪੁੱਤ ਦਾ ਇਵੇਂ ਨੁਕਸਾਨ ਨਾ ਹੋਵੇ। ਕੋਈ ਮਾਂ ਜਿਹੜੀ ਕਿ ਪਹਿਲਾਂ ਆਪਦੇ ਜੀਵਨ ਸਾਥੀ ਤੋਂ ਸੱਖਣੀ ਆ, ਉਹਦਾ ਪੁੱਤ ਨਾ ਜਾਵੇ, ਬਸ ਗੱਲ ਇਹ ਆ। ਇਹ ਵੀ ਪਤਾ ਕਿ ਜੇਕਰ ਉਹ ਤੰਦਰੁਸਤ, ਉਹਦੀ ਜ਼ਿੰਦਗੀ ਬਚ ਗਈ, ਉਹ ਸ਼ਾਇਦ ਉਵੇਂ ਗਾ ਨਾ ਸਕੇ, ਇਹ ਵੀ ਪਤਾ। ਪਰ ਗੱਲ ਵੀ ਜੇ ਉਹ ਟੱਬਰ ਦੇ ਵਿੱਚ ਬੈਠਾ ਰਹੂ। ਮੈਂ ਕੱਲ ਇੱਕ ਵੀਡੀਓ ਦੇਖੀ, ਯੁੱਧਵੀਰ ਮਾਨਕ ਉੱਥੇ ਗਿਆ ਪਤਾ ਲੈਣ ਦੇ ਲਈ। ਉਹ ਇਹ ਗੱਲ ਕਹਿ ਰਿਹਾ ਜੀ ਕਿ ਮੈਂ ਤਾਂ ਆਪ ਮੌਤ ਦੇ ਮੂੰਹ ਦੇ ਵਿੱਚੋਂ ਨਿਕਲ ਕੇ ਆਇਆ। ਇੱਕ ਉਹ ਕਲਾਕਾਰ ਆਪਦੇ ਇਸ ਭਰਾ ਦਾ ਪਤਾ ਲੈਣ ਆਇਆ। ਮੈਂ ਬਹੁਤ ਉੱਥੇ ਜਾ ਕੇ ਇਮੋਸ਼ਨਲ ਹੋ ਗਿਆ, ਭਾਵੁਕ ਹੋ ਗਿਆ, ਕਿਉਂਕਿ ਮੈਨੂੰ ਪਤਾ ਵੀ ਕੁਲਦੀਪ ਮਾਣਕ ਸਾਹਿਬ ਦੇ ਸੁਪੁੱਤਰ ਦੇ ਉੱਤੇ ਵੀ, ਯੁੱਧਵੀਰ ਦੇ ਉੱਤੇ ਕੀ ਕੀ ਵਾਪਰੀ ਆ। ਬਹੁਤ ਲੋਕ ਅਰਦਾਸਾਂ ਕਰ ਰਹੇ ਆ।
ਰਾਜਵੀਰ ਜਵੰਦਾ ਦੇ ਲਈ ਅਰਦਾਸਾਂ ਦੀ ਵਜ੍ਹਾ ਇੱਕੋ ਹੀ ਆ ਕਿ ਉਹਨੇ ਕਦੇ ਗੰਦਾ ਗੀਤ ਨਹੀਂ ਗਾਇਆ, ਉਹਨੇ ਦੋ ਅਰਥੀ ਗੱਲ ਨਹੀਂ ਕੀਤੀ, ਉਹ ਫੁਕਰਾ ਨਹੀਂ ਆ, ਉਹ ਹੋਛਾ ਨਹੀਂ ਆ, ਉਹ ਸੋਬਰ ਬੰਦਾ, ਸਾਦਾ। ਉਹਦੇ ਕਿਸੇ ਗੀਤ ਦੇ ਉੱਤੇ ਕਿੰਤੂ ਨਹੀਂ ਕਰ ਸਕਦੇ, ਉਹ ਕੰਟਰੋਵਰਸੀ ਦੇ ਵਿੱਚ ਪੈਣ ਵਾਲਾ ਬੰਦਾ ਨਹੀਂ ਆ। ਇਸ ਕਰਕੇ ਸਾਰੇ ਉਹਦਾ ਸਤਿਕਾਰ ਕਰਦੇ ਆ, ਇਸੇ ਕਰਕੇ ਉਹਦੇ ਲਈ ਸਾਰੇ ਬਚਾਅ ਦੀ ਗੱਲ ਕਰਦੇ, ਉਹ ਬਚ ਜਾਵੇ। ਨਹੀਂ ਤਾਂ ਦੇਖੋ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਕਿੰਨੇ ਸੜਕ ਹਾਦਸੇ ਵਾਪਰਦੇ ਆ, ਪਰ ਜਿੱਥੇ ਬੰਦੇ ਦੀ ਤਾਰ ਜੁੜਦੀ ਆ, ਜਜ਼ਬਾਤ ਜੁੜਦੇ ਆ, ਜਿੱਥੇ ਆਪਾਂ ਉਹਦਾ ਅੱਗਾ ਪਿੱਛਾ ਵੇਖਦੇ ਆ ਵੀ ਭਾਈ ਉਹਨੇ ਕੀਤਾ ਕੀ ਆ, ਉਹਦਾ ਵਰਤਮਾਨ ਕੀ ਆ, ਪਿਛੋਕੜ ਕੀ ਆ, ਭਵਿੱਖ ਕੀ ਆ, ਆਪਾਂ ਉੱਥੇ ਜਾ ਕੇ ਸਭ ਤੋਂ ਵੱਧ ਜਜ਼ਬਾਤੀ ਹੁੰਦੇ ਆ। ਤੇ ਇਸ ਵੇਲੇ ਪੰਜਾਬ ਦੇ ਲੋਕ ਜਜ਼ਬਾਤੀ ਆ, ਕੋਈ ਹੋਰ ਗੱਲ ਸੁਝਦੀ ਵੀ ਨਹੀਂ। ਕਲਾਕਾਰ ਉੱਥੇ ਜਾ ਰਹੇ ਆ, ਰਾਜਨੀਤਿਕ ਲੋਕ ਜਾ ਰਹੇ ਆ, ਡਾਕਟਰ ਸਾਹਿਬਾਨ ਨੂੰ ਸਵਾਲ ਕੀਤੇ ਜਾ ਰਹੇ ਆ, ਹਸਪਤਾਲ ਦੇ ਵੱਲੋਂ ਮੈਡੀਕਲ ਬੁਲੇਟਿਨ ਜਾਰੀ ਹੋ ਰਿਹਾ, ਪਰ ਸੱਚੀ ਗੱਲ ਇਹ ਆ ਕਿ ਉਹਦੀ ਜ਼ਿੰਦਗੀ ਖਤਰੇ ਦੇ ਵਿੱਚ ਹੀ ਆ। ਉਹਦੀ ਜ਼ਿੰਦਗੀ ਰਿਕਵਰ ਹੋਵੇ, ਉਹਦਾ ਸਰੀਰ ਆ ਜਿਹੜਾ ਉਹ ਮੂਵਮੈਂਟ ਦੇ ਵਿੱਚ ਆਵੇ, ਹਰਕਤ ਦੇ ਵਿੱਚ ਆਵੇ, ਉਹ ਤੰਦਰੁਸਤ ਹੋ ਜਾਵੇ, ਉਹ ਗਾਵੇ, ਉਹ ਨਚਾਵੇ, ਉਹ ਹੱਸੇ ਖੇਡੇ, ਇਹਦੀ ਕਾਮਨਾ ਕਰਦੇ ਆ। ਪਰ ਜਿਹੜੇ ਵੀ ਲੋਕ ਆਪਦੇ ਕੋਲੋਂ ਵੀਡੀਓ ਬਣਾ ਬਣਾ ਪਾਈ ਜਾਂਦੇ ਆ ਕਿ ਭਾਈ ਹੁਣ ਉਹਦਾ ਸਰੀਰ ਹਿੱਲ ਰਿਹਾ, ਉਹਦੀ ਅੱਖ ਦੇ ਵਿੱਚੋਂ ਅੱਥਰੂ ਡਿੱਗਿਆ, ਜਦੋਂ ਉਹਦੇ ਦੋਸਤਾਂ ਨੇ ਜਾ ਕੇ ਸਵਾਲ ਕੀਤਾ ਉਹਨੇ ਆਹ ਗੱਲ ਕਹੀ, ਮੇਰੀ ਬੇਨਤੀ ਹੈ ਜੀ ਕਿ ਇਦਾਂ ਦੀਆਂ ਗੱਲਾਂ ਨਾ ਕਰੋ। ਕੁਝ ਕੁ ਮੀਡੀਆ ਵਾਲੇ ਮੇਰੇ ਵੀਰ ਐਸੇ ਵੀ ਆ ਜਿਹੜੇ ਕਿ ਆਪਦੇ ਕੋਲ ਹੀ ਰਾਇਆਂ ਪੇਸ਼ ਕਰੀ ਜਾਂਦੇ ਆ, ਕੋਈ ਉਹਦੇ ਖਿਲਾਫ ਬੋਲੀ ਜਾਂਦਾ, ਕੋਈ ਉਹਦੇ ਪੱਖ 'ਚ ਬੋਲੀ ਜਾਂਦਾ। ਯਾਰ ਜਦੋਂ ਸੰਕਟ ਦੇ ਵਿੱਚ ਹੋਵੇ ਨਾ, ਉਦੋਂ ਫਿਰ ਕੋਈ ਦੁਸ਼ਮਣ ਵੀ ਇਦਾਂ ਦੀ ਗੱਲ ਨਹੀਂ ਕਰਦਾ ਜਿਹੋ ਜਿਹੀ ਸਾਡੇ ਕੁਝ ਕੁ ਸੋਸ਼ਲ ਮੀਡੀਆ ਦੇ ਉੱਤੇ ਮੂਰਖ ਲੋਕ ਕਰ ਜਾਂਦੇ ਆ। ਇਹ ਗਿਰਝਾਂ ਵਰਗੇ ਲੋਕ ਆ ਜਿਹੜੇ ਉਹ ਸਭ ਨੂੰ ਮਰਿਆ ਭਾਲਦੇ ਆ। ਪਤਾ ਨਹੀਂ ਸਾਡੇ ਇਸ ਭਾਈਚਾਰੇ ਦੀ ਮੱਤ ਨੂੰ ਵੀ ਕੀ ਹੋ ਗਿਆ। ਜਿਹੜੇ ਚੰਗੇ ਨੇ, ਸੁਹਿਰਦ ਨੇ, ਵੇਲੇ ਸਿਰ ਖਬਰ ਦਿੰਦੇ ਆ, ਜਿਹੜੇ ਖਬਰ ਦੇਣ ਵਾਸਤੇ ਖੜੇ, ਮਸਾਲੇ ਵਾਸਤੇ ਨਹੀਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਰਾਜਵੀਰ ਜਵੰਦਾ ਦਾ ਕਸੂਰ ਹੈਗਾ, ਬਹੁਤ ਵੱਡਾ ਕਸੂਰ ਆ। ਉਹਨੇ ਸ਼ੌਕ ਕਿਉਂ ਪਾਲੇ ਭਾਰਤ ਦੇ ਵਿੱਚ? ਉਹਨੂੰ ਪੈਰਾਗਲਾਈਡਿੰਗ ਦਾ ਸ਼ੌਕ ਆ, ਉਹਦਾ ਬਹੁਤ ਵੱਡਾ ਕਸੂਰ ਆ ਇਹ। ਉਹ ਬਾਈਕ ਰਾਈਡਿੰਗ ਕਰਦਾ, ਉਹਦਾ ਕਿੰਨਾ ਵੱਡਾ ਕਸੂਰ ਆ ਇਹ। ਉਹ 25 ਲੱਖ ਰੁਪਏ ਦਾ ਮੋਟਰਸਾਈਕਲ ਲੈਂਦਾ, ਕਿੰਨਾ ਵੱਡਾ ਕਸੂਰ ਆ। ਤੇ ਸਾਡਾ ਕਸੂਰ ਇਹ ਆ ਕਿ ਅਸੀਂ ਘਰ ਦੇ ਵਿੱਚ ਬੈਠੇ ਰਾਏ ਦਿੰਦੇ ਆ, ਇੰਨੀਆਂ ਮਹਿੰਗੀਆਂ ਗੱਡੀਆਂ ਤੇ ਮੋਟਰਸਾਈਕਲ ਤੇ ਜਾਣ ਦੀ ਕੀ ਲੋੜ ਆ? ਸ਼ੌਕ ਦਾ ਵੀਰੋ ਕੋਈ ਮੁੱਲ ਨਹੀਂ ਹੁੰਦਾ, ਸ਼ੌਕ ਬੰਦੇ ਨੂੰ ਪਾਲਣੇ ਚਾਹੀਦੇ ਆ। ਕਈ ਬੰਦੇ ਇਹ ਗੱਲ ਕਹਿ ਦਿੰਦੇ ਜੀ ਕਿ ਮੈਨੂੰ ਦਾਰੂ ਪੀਣ ਦਾ ਸ਼ੌਕ ਆ, ਕੋਈ ਇੱਥੇ ਕਹਿੰਦਾ ਜੀ ਕਿ ਮੈਨੂੰ ਮਹਿੰਗੀ ਸਿਗਰਟ ਪੀਣ ਦਾ ਸ਼ੌਕ ਆ, ਕੋਈ ਬੰਦੇ ਨੂੰ ਕੱਪੜਿਆਂ ਦਾ ਸ਼ੌਕ ਹੁੰਦਾ, ਕਿਸੇ ਨੂੰ ਗੱਡੀਆਂ ਦਾ ਸ਼ੌਕ ਹੁੰਦਾ, ਕਿਸੇ ਨੂੰ ਮੋਟਰਸਾਈਕਲ ਰਾਈਡਿੰਗ ਦਾ ਵੀ ਹੋ ਸਕਦਾ, ਇਹਦੇ 'ਚ ਕਿਹੜੀ ਮਾੜੀ ਗੱਲ ਆ? ਉਹ ਬੰਦੇ ਨੇ ਹੈਲਮਟ ਪਾਇਆ, ਉਹਦੇ ਸੇਫਟੀ ਵਾਲੀ ਸਾਰੀ ਜੈਕਟ ਪਾਈ ਆ, ਉਹਦੇ ਸੇਫਟੀ ਸ਼ੂ ਪਾਏ ਆ, ਉਹ ਤਾਂ ਬੰਦਾ ਆਪਣੇ ਤੋਂ ਕਾਫੀ ਸਿਆਣਾ, ਇਸ ਕਰਕੇ ਉਹਦੇ ਨੁਕਸਾਨ ਨਾ ਹੋਵੇ ਇਹਦੇ ਲਈ ਹਰ ਬੰਦਾ ਚਿੰਤਤ ਆ। ਬਾਕੀ ਉਹ ਚੜ੍ਹਦੀ ਕਲਾ ਦੇ ਵਿੱਚ ਰਵੇ। ਉਹਦੇ ਮੈਨੂੰ ਗਾਣਿਆਂ ਦੇ ਬਹੁਤ ਸਾਰਿਆਂ ਦੇ ਬੋਲ ਚੇਤੇ ਆਉਂਦੇ ਹੁਣ ਵੀ ਭਾਈ ਕੀ ਕਵਾਂ ਮੈਂ ਹੁਣ, ਉਹ ਕਿਵੇਂ ਕਿਵੇਂ ਹਿੱਟ ਹੋਇਆ, ਉਹਨੇ ਕਿਵੇਂ ਕਿਵੇਂ ਮਿਹਨਤ ਕੀਤੀ। ਅਸੀਂ ਕਈ ਵਾਰੀ ਬੰਦੇ ਨੂੰ ਕਾਮਯਾਬ ਹੋਏ ਨੂੰ ਵੇਹਨੇ ਆ ਵੀ ਇਹ ਟੀਸੀ ਦੇ ਉੱਤੇ ਪਹੁੰਚ ਗਿਆ, ਇਹਦਾ ਯਾਰ ਸੂਤ ਲੱਗ ਗਿਆ। ਉਹਦਾ ਸੂਤ ਨਹੀਂ ਲੱਗਿਆ, ਉਹਨੇ ਬੜੀ ਘਾਲਣਾ ਘਾਲੀ ਹੈ ਇਸ ਖੇਤਰ ਦੇ ਵਿੱਚ, ਉਹਦਾ ਤਾਂ ਅੱਜ ਸੂਤ ਆ, ਉਹਨੇ ਤਾਂ ਪੈਸੇ ਕਮਾਏ ਆ, ਉਹ ਤਾਂ ਮਸ਼ਹੂਰ ਆ, ਉਹਨੇ ਮਿਹਨਤ ਬਹੁਤ ਕੀਤੀ ਆ। ਜੇ ਤੁਸੀਂ ਵੀ ਕਰੋਗੇ, ਜੇ ਮੈਂ ਵੀ ਮਿਹਨਤ ਕਰੂੰਗਾ, ਮੇਰਾ ਵੀ ਲੱਗ ਜਾਣਾ ਸੂਤ। ਪਰ ਆਪਾਂ ਘਰ ਬੈਠੇ ਨਾ ਕਰੀ ਜਾਇਆ ਕਰੀਏ, ਇਹਦਾ ਸੂਤ ਲੱਗ ਗਿਆ, ਇਹਦਾ ਜੁਗਾੜ ਲੱਗ ਗਿਆ, ਇਹਦਾ ਐਂ ਲੱਗ ਗਿਆ। ਆਪ ਕੁਛ ਕਰੀਏ ਆਪਾਂ। ਪੰਜਾਬ ਦੇ ਕਿਸੇ ਵੀ Rajveer ਦਾ ਕੋਈ ਨੁਕਸਾਨ ਨਾ ਹੋਵੇ, Rajveer ਵਰਗੀ ਕਿਸੇ ਨਾਲ ਨਾ ਹੋਵੇ। ਪੰਜਾਬ ਦੇ ਵਿੱਚ ਜੇਕਰ ਕੋਈ ਵੀ ਸੜਕ ਹਾਦਸੇ ਦਾ ਸ਼ਿਕਾਰ ਹੁੰਦਾ ਤੇ ਭਾਈ ਉਹਦੀ ਜ਼ਿੰਦਗੀ ਕੁਦਰਤ ਬਖਸ਼ੇ। ਇਹ ਉਮਰਾਂ ਜਾਣ ਦੀਆਂ ਨਹੀਂ, ਇਹ ਉਮਰਾਂ ਪੰਜਾਬ ਲਈ ਕੁਝ ਕਰਨ ਦੀਆਂ। ਘਰ ਬੈਠ ਕੇ ਆਪਾਂ ਵਿਚਾਰ ਪੇਸ਼ ਕਰ ਦਿੰਦੇ ਆ, ਇਹਨੇ ਜੀ ਮੈਂ ਵੀ ਹਾਂ ਹਰਜੀਤ ਸਿੰਘ ਉਦੋਂ ਪੰਗਾ ਪਿਆ ਸੀ ਤੇ ਇਹਨੇ ਜੀ ਪੁਲਿਸ ਦੇ ਹੱਕ ਦੇ ਵਿੱਚ ਗੱਲ ਕੀਤੀ ਸੀ। ਉਹ ਯਾਰ ਤੁਸੀਂ ਕਿਹੜੀ ਗੱਲ ਨੂੰ ਕਿੱਥੇ ਲਿਆ ਕੇ ਜੋੜਦੇ ਆ? ਤੇ ਇੰਨੇ ਪੀਰੀਅਡ ਦੇ ਵਿੱਚ, ਇੰਨੇ ਸਮੇਂ ਦੇ ਵਿੱਚ ਤੁਹਾਡਾ ਵੀ ਸਿੱਖੀ ਦੇ ਲਈ ਜਾਂ ਸਮਾਜ ਦੇ ਲਈ ਕਿਹੜਾ ਯੋਗਦਾਨ ਆ? ਸਵਾਲ ਸਿਰਫ ਇਹ ਆ। ਅਸੀਂ ਨਿਹੰਗ ਸਿੰਘਾਂ ਦਾ ਬਹੁਤ ਸਤਿਕਾਰ ਕਰਦੇ ਆ, ਅਸੀਂ ਸਿੱਖ ਸਮਾਜ ਦਾ ਬਹੁਤ ਸਤਿਕਾਰ ਕਰਦੇ ਹਾਂ, ਸਾਡੇ ਲਈ ਸਾਰੇ ਧਰਮ ਸਤਿਕਾਰਯੋਗ ਆ। ਪਰ ਹਰ ਗੱਲ ਦੇ ਉੱਤੇ ਨਾ ਆਪਦਾ ਟਿੰਡ ਚਕਾਨਾ ਉਹ ਹੀ ਨਹੀਂ ਪਾਉਣਾ ਚਾਹੀਦਾ ਵੀ ਭਾਈ ਆਪਾਂ ਕੋਈ ਨਾ ਕੋਈ ਪੁੱਠੀ ਸਿੱਧੀ ਗੱਲ ਹੀ ਕਰਨੀ ਆ। ਇਹ ਚੜ੍ਹਦੀ ਕਲਾ ਦੇ ਵਿੱਚ ਸਾਰਾ ਪੰਜਾਬ ਰਵੇ, ਜ਼ਿੰਦਾਬਾਦ।